ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੀ ਗਿਆਰਾਂ ਨਿਊਜ਼ ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਸ਼ਤਰਾਣਾ ਤੋਂ ਤੇਈਪੁਰ ਨੂੰ ਜਾਂਦੇ ਘੱਗਰ ਦੇ ਜਾਂਦੇ ਰਸਤੇ ਦੇ ਘੱਗਰ ਦਰਿਆ ਦੇ ਉੱਤੇ। ਅੱਜ ਤੁਸੀਂ ਦੇਖ ਸਕਦੇ ਹੋ ਘੱਗਰ ਦੇ ਵਿੱਚ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਆ ਚੁੱਕਿਆ ਹੈ ਤੇ ਲਗਾਤਾਰ ਇਹ ਵੱਧ ਰਿਹਾ ਹੈ ਤੇ ਘੱਗਰ ਦਾ ਪਾਣੀ ਹੈ ਜਿਹੜਾ ਬੰਨ੍ਹ ਦੇ ਤੋਂ ਦਸ ਫੁੱਟ ਨੀਚੇ ਹੈ। ਜੇਕਰ ਪਾਣੀ ਇਸੇ ਤਰ੍ਹਾਂ ਹੀ ਲਗਾਤਾਰ ਵੱਧਦਾ ਰਿਹਾ ਤਾਂ ਇਹ ਪਾਣੀ ਹੈ ਜਿਹੜਾ ਬਾਹਰ ਆ ਕੇ ਖੇਤਾਂ ਦਾ ਨੁਕਸਾਨ ਕਰ ਸਕਦਾ ਹੈ। ਤੇ ਜਿਹੜੀ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਉਸ ਬਾਰਿਸ਼ ਦੇ ਨਾਲ ਪਾਣੀ ਦਾ ਪੱਧਰ ਹੈ ਜਿਹੜਾ ਬਹੁਤ ਉੱਚਾ ਹੋ ਗਿਆ ਤੇ ਇਸ ਸਮੇਂ ਜੀਰੀ ਹੈ ਜਿਹੜੀ, ਝੋਨੇ ਦੀ ਫਸਲ ਹੈ ਜਿਹੜੀ, ਉਹ ਬਹੁਤ ਵਧੀਆ ਹੋਈ ਹੋਈ ਹੈ ਘੱਗਰ ਦੇ ਏਰੀਏ ਦੇ ਵਿੱਚ। ਤੇ ਇਹ ਜੇਕਰ ਘੱਗਰ ਦਾ ਪਾਣੀ ਹੈ ਜਿਹੜਾ ਘਟਣਾ ਨਾ ਸ਼ੁਰੂ ਹੋਇਆ ਤਾਂ ਇਹ ਜੀਰੀਆਂ ਦੀ ਬਰਬਾਦੀ ਹੋਣੀ ਸੰਭਵ ਹੈ, ਕਿਉਂਕਿ ਬਾਰਿਸ਼ ਹੈ ਜਿਹੜੀ ਪਹਾੜੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪੂਰਾ ਭਰ ਕੇ ਘੱਗਰ ਚੱਲ ਰਿਹਾ ਹੈ ਤੇ ਇਹ ਭਾਰਤਮਾਲਾ ਰੋਡ ਦੇ ਉੱਤੇ ਖੜ੍ਹੇ ਹਾਂ ਅਸੀਂ, ਇਸ ਸਾਈਡ ਤੋਂ ਸ਼ਤਰਾਣਾ ਤੇ ਇਸ ਸਾਈਡ ਤੇ ਤੇਈਪੁਰ ਹੈਗੀ ਹੈ। ਤੇ ਇਹ ਘੱਗਰ ਹੈ ਜਿਹੜਾ ਹਿਮਾਚਲ ਦੇ ਵਿੱਚੋਂ ਚੰਡੀਗੜ੍ਹ ਦੇ ਉੱਪਰੋਂ ਸ਼ੁਰੂ ਹੁੰਦਾ ਹੈ, ਜੋ ਕਿ ਰਾਜਸਥਾਨ ਹੁੰਦਾ ਹੋਇਆ ਪਾਕਿਸਤਾਨ ਨੂੰ ਚਲਾ ਜਾਂਦਾ ਹੈ। ਤੇ ਬੇ ਮੈਂ ਅਰਦਾਸ ਕਰਦਾ ਕਿ ਇਹ ਘੱਗਰ ਹੈ ਜਿਹੜਾ, ਇਸ ਦਾ ਪਾਣੀ ਹੈ ਜਿਹੜਾ ਘਟਣਾ ਸ਼ੁਰੂ ਹੋ ਜੇ, ਤਾਂ ਕਿ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੈ ਹੋਣੋਂ ਬਚ ਸਕੇ। ਇਸ ਘੱਗਰ ਦੇ ਏਰੀਏ ਦੇ ਨੇੜੇ ਤੇੜੇ, ਘੱਗਰ ਦੇ ਇਰਦ ਗਿਰਦ ਬਹੁਤ ਪਿੰਡ ਵੀ ਵਸੇ ਹੋਏ ਨੇ। ਜਦੋਂ ਇਹ ਘੱਗਰ ਆਪੇ ਤੋਂ ਬਾਹਰ ਹੁੰਦਾ ਤਾਂ ਪਿੰਡ ਵੀ ਇਹਦੀ ਲਪੇਟ ਦੇ ਵਿੱਚ ਆਉਂਦੇ ਨੇ, ਵਸੋਂ ਵਾਲੇ ਇਲਾਕੇ ਬਹੁਤ ਇਸ ਦੀ ਲਪੇਟ ਵਿੱਚ ਆਉਂਦੇ ਨੇ। ਤੇ ਆਸ ਕਰਦੇ ਹਾਂ ਕਿ ਵਾਹਿਗੁਰੂ ਇਸ ਘੱਗਰ ਨੂੰ ਬਾਹਰ ਨਹੀਂ ਆਉਣ ਦੇਵੇਗਾ ਤੇ ਇਸ ਦਾ ਪਾਣੀ ਹੈ ਜਿਹੜਾ ਘਟਣਾ ਸ਼ੁਰੂ ਹੋਵੇਗਾ।